ਅੱਜ ਯਕੀਨ ਕਰ ਪਾਣਾ ਬਹੁਤ ਔਖਾ ਹੈ ਜੀ।
ਹਾਂਜੀ, ਬਹੁਤ ਔਖਾ ਹੈ ਜੀ। ਸਾਡੇ ਤਾਂ ਪਿੰਡ ਦੀ ਸ਼ਾਨ ਹੀ ਚਲੀ ਗਈ ਜੀ। ਇੰਨਾ ਬਹੁਤ ਵਧੀਆ ਗਾਇਕ, ਇੰਨਾ ਤੇ ਉਹ ਪਿਆਰ ਸਾਡਾ ਬੱਚਾ ਸੀਗਾ ਜੀ। ਠੀਕ ਹੈ ਨੀ ਗੱਲ, ਵੀਰ ਵੀ ਸੀ, ਬੱਚਾ ਵੀ ਸੀ, ਬਹੁਤ ਵਧੀਆ, ਜਾਣੀ ਕਿ ਪਿੰਡ ਨਾਲ, ਨਗਰ ਨਾਲ, ਸਾਰਿਆਂ ਨਾਲ ਜਾਣੀ ਕਿ ਉਹਦਾ ਇੰਨਾ ਤੇ ਉਹ ਪਿਆਰ ਸੀ, ਮਿਲੇ ਬਿਨਾਂ ਜਾਣਾ।
ਮਿਲੇ ਵੀ ਨਹੀਂ ਜਾਂਦਾ ਸੀ। ਤਾਂ ਅੱਖਾਂ ਨਮ ਨੇ ਬਾਈ ਜੀ, ਬਹੁਤ ਯਕੀਨ ਕਹਿੰਦੇ ਕਰ ਪਾਣਾ ਮੁਸ਼ਕਲ ਹੈ ਕਿ ਪਿੰਡ ਦਾ ਇੱਕ ਤੁਹਾਡੇ ਸਾਹਮਣੇ ਪਲਿਆ ਬੜਿਆ।
ਹਾਂਜੀ।
ਹਾਂਜੀ, ਗਊ ਸੀ ਜੀ ਸਾਡੇ ਪਿੰਡ ਦਾ, ਸਿਰਫ ਕੋਈ ਹੰਕਾਰ ਨਹੀਂ ਸੀ ਬੰਦੇ 'ਚ, ਇੱਕ ਪਿਆਰ, ਇੱਕ ਬੱਚੇ, ਨਿੱਕੇ ਬੱਚੇ ਬੱਚੇ ਨਾਲ ਮਿਲਦਾ ਸੀ। ਜਦੋਂ ਵੀ ਆਉਂਦਾ ਸੀ ਚੰਡੀਗੜ੍ਹ, ਉੱਥੋਂ ਆਉਂਦਾ ਸੀ, ਹਰ ਇੱਕ ਬੱਚੇ ਨੂੰ ਇਕੱਲੇ ਇਕੱਲੇ ਮਿਲ ਕੇ ਜਾਂਦਾ, ਗੁਰੂ ਘਰ ਜਾਂਦਾ ਸੀ, ਗੁਰੂ ਘਰ ਨਾਲ ਇੰਨਾ ਜੁੜਿਆ ਸੀ, ਕੋਈ ਹੰਕਾਰ ਨਹੀਂ ਸੀ ਬੰਦੇ ਵਿੱਚ, ਜਮਾਂ ਹੰਕਾਰ ਨਹੀਂ ਸੀ। ਬਾਕੀ ਬੱਚੀ ਮੈਂ
ਤੁਸੀਂ ਤਾਂ ਮਿਲੇ ਹੋਣੇ,
ਹਾਂ
ਹਾਂਜੀ, ਇੱਕ ਵਾਰੀ ਮਿਲੀ ਸੀ, ਉਹ ਛੋਟਾ ਜਿਹਾ ਸੀਗਾ। ਮੈਂ ਉਦੋਂ ਫਿਰ ਵੋਟਾਂ ਮੰਗਣ ਆਈ ਸੀ ਘਰ ਵਾਲੀ, ਉਹਨਾਂ ਨਾਲ ਫੋਟੋ ਖਿਚਾਈ ਸੀਗੀ, ਬਹੁਤ ਵਧੀਆ ਹੱਸ ਕੇ ਖਿਚਾਈ ਸੀ।
ਵੋਟਾਂ ਸੀ।
ਤੇ ਗਾਣੇ ਸੁਣਦੇ ਸੀ ਉਹਨਾਂ ਦੇ।
ਹਾਂਜੀ, ਬਹੁਤ ਸੁਣਦੇ ਸੀ, ਬਹੁਤ ਵਧੀਆ ਆਵਾਜ਼ ਸੀ।
ਤੇ ਜਦੋਂ ਲੱਗਿਆ ਪਤਾ ਕੱਲ ਵੀ ਆਖਰੀ ਸਾਹ ਲਈ ਤਾਂ ਯਕੀਨ ਨਹੀਂ, ਕਹਿੰਦੇ ਘਰ 'ਚ ਚੁੱਲ੍ਹੇ ਨਹੀਂ ਜਲੇ ਰੋਟੀ।
ਹਾਂਜੀ, ਅੱਜ ਤਾਂ ਰੋਟੀ ਵੀ ਨਹੀਂ ਖਾਧੀ, ਰਾਤ ਨੂੰ ਨਹੀਂ ਖਾਧੀ, ਹੁਣ ਵੀ ਨਹੀਂ ਖਾਧੀ ਜੀ। ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਵੀ ਸਾਡਾ ਇਹੋ ਜਿਹਾ ਭਗਤ ਬੰਦਾ ਸੀ, ਪਿੰਡ ਦਾ ਗਊ ਬੰਦਾ ਸੀ, ਸਾਡੇ ਪਿੰਡ ਦੀ ਚੜ੍ਹਾਈ ਕੀਤੀ ਇਹ ਬੰਦੇ ਨੇ ਗੁਰੂ ਘਰ ਦੀ। ਗੁਰੂ ਘਰ ਦੀ ਸੇਵਾ ਇੰਨੀ ਕਰਦਾ ਸੀ, ਜਿੰਨੇ ਜਦੋਂ ਵੀ ਆਉਂਦਾ ਸੀ ਚੰਡੀਗੜ੍ਹੋਂ, ਪਹਿਲਾਂ ਗੁਰੂ ਘਰ ਜਾਂਦਾ ਸੀ। ਪਰਮਾਤਮਾ ਦੀਆਂ ਬਾਕੀ ਹਾਂ।
ਪਿੰਡ ਵਾਲਿਆਂ ਦਾ ਬੱਚਾ ਸੀ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਹਰ ਇੱਕ ਚਾਹੇ ਬੱਚਾ ਹੋਏ, ਬਜ਼ੁਰਗ ਹੋਏ, ਜਵਾਨ ਹੋਏ, ਸਭ ਦੀ ਯਾਦਾਂ। ਤਾਂ karamjit anmol ਜਿਹੜੇ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖੋ ਕਿ ਸਾਥੀ ਕਲਾਕਾਰ karamjit anmol ਦੀ ਅੱਖਾਂ ਨਮ ਨੇ, karamjit anmol ਪਹੁੰਚੇ ਨੇ ਤੇ ਲਗਾਤਾਰ ਹਸਪਤਾਲ ਵਿੱਚ ਵੀ ਹਾਲ ਜਾਣਨ ਆਉਂਦੇ ਰਹੇ ਨੇ karamjit anmol, ਬਾਕੀ ਕਲਾਕਾਰ, ਲੇਕਿਨ ਅੱਜ ਇੱਦਾਂ ਆਉਣਾ ਪਏਗਾ ਅੰਤਿਮ ਵਿਦਾਈ ਲਈ, ਕੋਈ ਵੀ ਨਹੀਂ ਸੋਚ ਸਕਦਾ ਸੀ।
ਭਾਜੀ ਅੱਗੇ ਨਾ।
ਪਿੰਡ ਵਾਲਿਆਂ ਦਾ ਜਿੱਦਾਂ ਜ਼ਿਕਰ ਆਪਾਂ ਕਰ ਰਹੇ ਸੀਗੇ ਕਿ ਇੱਥੇ ਚੁੱਲ੍ਹਾ ਤੱਕ ਨਹੀਂ ਜਲਿਆ ਲੋਕਾਂ ਨੇ ਕੱਲ੍ਹ ਦਾ, ਮਤਲਬ ਰੋਟੀ ਤੱਕ ਇਸ ਪਿੰਡ ਵਿੱਚ ਨਹੀਂ ਪੱਕੀ ਘਰਾਂ 'ਚ, ਔਰ ਕੋਈ ਯਕੀਨ ਵੀ ਨਹੀਂ ਕਰ ਪਾ ਰਿਹਾ ਕਿ ਇਹ ਅੱਜ ਤਸਵੀਰ, ਇਹ ਅੱਜ ਮਾਹੌਲ ਦੇਖਣ ਨੂੰ ਮਿਲੇਗਾ ਪਿੰਡ 'ਚ। ਤਾਂ ਬਹੁਤ ਔਖਾ ਹੁੰਦਾ ਹੈ ਕਿ ਇੱਕ 35 ਸਾਲ ਦੀ ਉਮਰ 'ਚ ਇੱਕ ਉਹ ਮੁੰਡੇ ਨੇ ਜਿਹਨੇ ਪਿੰਡ ਦਾ ਨਾਂ ਰੌਸ਼ਨ ਕੀਤਾ, ਪਿੰਡ ਵਾਲਿਆਂ ਨਾਲ ਇੰਨਾ ਹਲੀਮੀ ਨਾਲ ਉਹਦਾ ਰਿਸ਼ਤਾ ਸੀਗਾ, ਹਰ ਕੋਈ ਉਹਨੂੰ ਆਪਣਾ ਲੱਗਦਾ ਸੀ, ਹਰੇਕ ਨਾਲ ਉਹਨੇ ਮਿਲਣਾ ਵਰਤਣਾ ਤੇ ਰੁਕ ਕੇ ਜਾਣਾ, ਗੱਲਬਾਤ ਕਰਨੀ, ਤਾਂ ਕੋਈ ਸੋਚ ਹੀ ਨਹੀਂ ਸਕਦਾ ਸੀ ਕਿ ਇੱਦਾਂ ਦਾ ਵੀ ਭਾਣਾ ਜਿਹੜਾ ਹੈ ਉਹ ਵਰਤੇਗਾ। ਤੇ ਇਹ ਜਿਹੜੀ ਅੱਜ ਇੱਥੇ ਤਸਵੀਰਾਂ ਵੀ ਨੇ, ਤਾਂ ਛੋਟੇ ਬੱਚਿਆਂ ਨਾਲ ਵੀ ਅਸੀਂ ਗੱਲ ਕੀਤੀ ਕਿ ਸਭ ਨਾਲ ਫੋਟੋ ਖਿਚਾਉਣੀ, ਸਭ ਨਾਲ ਮਿਲਣਾ, ਗੁਰੂ ਘਰ ਜਾਣਾ, ਤਾਂ ਅੱਜ ਉਹ ਯਾਦਾਂ ਰਹਿ ਗਈਆਂ ਨੇ ਲੋਕਾਂ ਦੇ ਜ਼ਿਹਨ ਵਿੱਚ, ਸਿਰਫ ਉਹ ਸਿਰਫ ਯਾਦਾਂ ਨੇ ਅੱਜ ਜਿਹੜੀ ਇੱਥੇ ਲੋਕ ਆਪਣੇ ਦੱਸ ਰਹੇ ਨੇ ਕਿ ਕਿਵੇਂ ਦੀ ਉਹ ਸ਼ਖਸੀਅਤ ਸੀ ਜਿਹਨੇ 35 ਸਾਲ ਦੀ ਛੋਟੀ ਉਮਰ 'ਚ ਇੰਨਾ ਵੱਡਾ ਨਾਂ ਕਮਾਇਆ, ਪਿੰਡ ਦਾ ਨਾਂ ਰੌਸ਼ਨ ਕਰਤਾ। ਅੱਜ ਉਹ ਇਸ ਫਾਨੀ ਸੰਸਾਰ ਨੂੰ ਕੱਲ੍ਹ ਉਹ ਵਿਦਾ ਕਹਿ ਗਿਆ ਤੇ ਅੱਜ ਆਪਣੀ ਅੰਤਿਮ ਸਫ਼ਰ ਤੇ ਅੱਜ ਉਹ ਮੁੰਡਾ, ਉਹ ਗਾਇਕ, ਉਹ ਇਨਸਾਨ ਜਿਹਨੇ ਪਿੰਡ ਦੇ ਹਰ ਇੱਕ ਸ਼ਖਸ ਵਿੱਚ ਆਪਣੀ ਜਗ੍ਹਾ ਬਣਾਈ ਔਰ ਅੱਖਾਂ ਨਮ ਨੇ ਸਾਰਿਆਂ ਦੀ ਅੱਜ, ਅੱਖਾਂ ਅੱਥਰੂ ਜਿਹੜੇ ਨੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ ਨੇ, ਕਿਉਂਕਿ ਯਕੀਨ ਕਰ ਪਾਉਣਾ ਇਹ ਬਹੁਤ ਮੁਸ਼ਕਲ ਹੁੰਦਾ ਹੈ ਇਹੋ ਜਿਹੇ ਹਾਲਾਤਾਂ ਵਿੱਚ। ਤਾਂ ਘਰ ਦੀ ਤਸਵੀਰਾਂ ਨੇ, ਕੁਝ ਦੇਰ ਬਾਅਦ ਜਿਹੜੀ ਹੈਗੀ ਆ ਉਹ ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ ਉਹ ਵੀ ਕੀਤੀ ਜਾਏਗੀ। ਉਸ ਤੋਂ ਪਹਿਲਾਂ ਜਿੱਦਾਂ ਅਸੀਂ ਦਿਖਾਇਆ ਕਿ ਨਾਲ ਵਾਲਾ ਜਿੱਥੇ ਘਰ ਹੈ ਉੱਥੇ ਟੈਂਟ ਲਾਇਆ ਹੋਇਆ, ਉੱਥੇ ਪਾਰਥਿਵ ਦੇਹ ਰੱਖੀ ਜਾਏਗੀ ਔਰ ਉਸ ਤੋਂ ਬਾਅਦ ਅੰਤਿਮ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਏਗਾ। ਔਰ ਲਗਾਤਾਰ ਜਿਹੜੇ ਸਾਥੀ ਕਲਾਕਾਰ ਨੇ ਕੁਝ ਅੰਦਰ ਮੌਜੂਦ ਨੇ ਔਰ ਕੁਝ ਇੱਥੇ ਪਹੁੰਚ ਰਹੇ ਨੇ, ਉਹਨਾਂ ਦਾ ਇੱਥੇ ਲਗਾਤਾਰ ਜਿਹੜਾ ਹੈਗਾ ਉਹ ਆਣਾ ਬਾਕੀ ਹੈ। ਤਾਂ ਪਿੰਡ ਦਾ ਇੱਕ ਮੁੰਡਾ ਸੀ, ਪਿੰਡ ਦਾ ਇੱਕ ਬੱਚਾ ਸੀ ਜਿਨ੍ਹਾਂ ਨੇ ਹਮੇਸ਼ਾ ਜੁਆਇਨ ਕੀਤੀ। ਬਾਈ ਜੀ, ਕਿੰਨੇ ਕੁ ਵਜੇ ਸ਼ੁਰੂ ਹੋਣਾ ਹੈ ਸੰਸਕਾਰ?
11 ਵਜੇ ਦਾ ਟਾਈਮ ਹੈ।
11 ਵਜੇ ਟਾਈਮ ਹੈ ਤੇ ਉਸ ਤੋਂ ਪਹਿਲਾਂ ਪਾਰਥਿਵ ਦੇਹ ਨਾਲ ਵਾਲੇ ਉਹਦੇ 'ਚ ਰੱਖੀ ਜਾਏਗੀ।
ਹਾਂਜੀ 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 ਹਾਂਜੀ।
ਇਹ ਲੋਕਾਂ ਨੇ ਕਹਿਣਾ ਕਿ ਯਕੀਨ ਕਰ ਪਾਉਣਾ ਬਹੁਤ ਮੁਸ਼ਕਲ ਹੈ ਕਿ ਰਾਜਵੀਰ ਉਹਨਾਂ ਵਿੱਚ।
ਬਿਲਕੁਲ ਜੀ, ਇਹ ਤਾਂ ਅਣਹੋਣੀ ਹੋਈ ਹੈ ਜਿਹੜੀ ਸੋਚੀ ਵੀ ਨਹੀਂ ਸੀ।
ਤਾਂ 11 ਵਜੇ ਦਾ ਟਾਈਮ ਹੈ ਔਰ ਜਿਹੜੀ ਅਨਹੋਣੀ ਹੈ ਉਹ ਸੋਚੀ ਵੀ ਨਹੀਂ ਸੀ। ਤਾਂ ਹਰੇਕ ਦੀ ਜ਼ੁਬਾਨ 'ਚ ਹੈ ਕਿ ਇਸ ਤੇ ਕਦੋਂ ਯਕੀਨ ਆਏਗਾ। ਹਾਲਾਂਕਿ ਪਰਿਵਾਰ ਜਿਹੜਾ, ਚਾਹੇ ਉਹ ਮਾਂ ਹੋਏ, ਉਹਨਾਂ ਦੀ ਪਤਨੀ ਹੋਏ, ਉਹਨਾਂ ਦੇ ਬੱਚੇ ਹੋਣ, ਉਹਨਾਂ ਲਈ ਸਮਾਂ ਜਿਹੜਾ ਹੈਗਾ ਉਹ ਬਹੁਤ ਔਖਾ ਸਮਾਂ ਹੈ। ਕਹਿਣ ਦੀ ਸ਼ਬਦ ਜ਼ਰੂਰ ਹੁੰਦੇ ਨੇ ਕਿ ਪਰਮਾਤਮਾ ਉਹਨਾਂ ਨੂੰ ਇਹ ਸਹਿਨ ਕਰਨ ਦਾ ਭਾਣਾ ਬਖਸ਼ੇ, ਲੇਕਿਨ ਇਹ ਸ਼ਬਦਾਂ ਵਿੱਚ ਔਰ ਅਸਲ ਵਿੱਚ ਬਹੁਤ ਅੰਤਰ ਹੁੰਦਾ ਹੈ। ਪਰ ਜਿਹੜਾ ਪਰਮਾਤਮਾ ਮਨਜ਼ੂਰ ਹੈ ਜਾਂ ਜਿਹੜਾ ਇਹ ਭਾਣਾ ਵਰਤਿਆ ਹੈ ਉਹਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹ ਚੀਜ਼ ਜਿਹੜੀ ਸਾਹਮਣੇ ਹੈ ਉਹਨੂੰ ਹੁਣ ਇੱਕ ਹੌਸਲੇ ਨਾਲ ਹੀ ਤੈਅ ਕਰਨੀ ਪੈਣੀ ਹੈ। ਔਰ ਕੁਝ ਦੇਰ ਬਾਅਦ ਜਿਹੜਾ ਹੈਗਾ ਸੰਸਕਾਰ ਜਿਹੜਾ 11 ਵਜੇ ਦਾ ਟਾਈਮ ਹੈ ਉਹ ਕੀਤਾ ਜਾਏਗਾ।
ਬਿਲਕੁਲ ਉਮੇਸ਼, ਜਿਵੇਂ ਤੁਸੀਂ ਪਿੰਡ ਵਾਸੀਆਂ ਦੇ ਨਾਲ, ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਸ ਤੋਂ ਇਹ ਤਾਂ ਸਹਿਜੇ ਕਿਹਾ ਜਾ ਸਕਦਾ ਹੈ ਕਿ rajvir jawanda ਦੇ ਦਿਲ ਦੇ ਵਿੱਚ ਵਸਦਾ ਸੀਗਾ ਪਿੰਡ ਪੋਨਾ।
ਔਰ
ਆਪਣੀ ਜੰਮਣ ਭੌਂ ਦੇ ਨਾਲ ਕਿਸ ਤਰੀਕੇ ਦਾ ਉਸ ਦਾ ਨਾਤਾ ਸੀ, ਰਿਸ਼ਤਾ ਸੀ, ਪਿੰਡ ਵਾਸੀਆਂ ਦੇ ਨਾਲ ਕਿਸ ਤਰੀਕੇ ਦੀ ਸਾਂਝ ਸੀ, ਪਿੰਡ ਦੀਆਂ ਗਲੀਆਂ ਦੇ ਨਾਲ ਕਿਵੇਂ ਜ਼ਮੀਨੀ ਪੱਧਰ ਤੇ ਜੁੜਿਆ ਹੋਇਆ ਸੀ, ਉਹ ਆਪਣੇ ਆਪ ਦੇ ਵਿੱਚ ਜੋ ਪਿੰਡ ਵਾਸੀ ਕਹਿ ਰਹੇ ਨੇ ਉਸ ਤੋਂ ਇਹ ਤਾਂ ਸਮਝਿਆ ਜਾ ਸਕਦਾ ਹੈ। ਉਮੇਸ਼, ਵੈਸੇ ਵੀ ਕਹਿੰਦੇ ਨੇ ਕਿ ਜਦੋਂ ਕੋਈ ਵੱਡੀ ਕਾਮਯਾਬੀ ਹਾਸਲ ਕਰਦਾ ਹੈ, ਕੋਈ ਸਫਲਤਾ ਦੀ ਟੀਸੀ ਤੇ ਪਹੁੰਚਦਾ ਹੈ, ਤਾਂ ਫਿਰ ਵੀ ਉਹ ਕਿੰਨਾ ਗਰਾਊਂਡ ਦੇ ਨਾਲ, ਜ਼ਮੀਨ ਦੇ ਨਾਲ ਜੁੜਿਆ ਹੈ, ਕਿੰਨੀ ਉਸ ਦੇ ਵਿੱਚ ਲਿਆਕਤ ਹੈ, ਹਲੀਮੀ ਹੈ, ਉਸ ਦੇ ਆਲੇ ਦੁਆਲੇ ਜਾਂ ਉਸ ਦੇ ਜਿਹੜਾ ਕਰੀਬੀ ਸਰਕਲ ਹੈ ਜਾਂ ਉਸ ਦੇ ਜੰਮਣ ਭੌਂ ਦੇ ਨਾਲ ਜੁੜੇ ਲੋਕ ਨੇ, ਪਿੰਡ ਵਾਸੀ ਨੇ, ਉਸ ਤੋਂ ਵੱਧ ਤਾਂ ਕੋਈ ਨਹੀਂ ਕਹਿ ਸਕਦਾ।
ਜੀ ਬਿਲਕੁਲ, ਦੇਖੋ ਗੱਲ ਉਹੀ ਹੈ ਕਿ ਜਿਸ ਕਲਾਕਾਰ ਆਪਣੇ ਪਿੰਡਾਂ ਤੋਂ ਜਿਹੜੇ ਆਏ ਨੇ, ਜਿਹੜੇ ਜਿਹੜੇ ਜੱਦੀ ਪਿੰਡ ਨੇ, ਉਹਨਾਂ ਨਾਲ ਜੁੜਾਵ ਸਾਰਿਆਂ ਦਾ ਹੀ ਹੁੰਦਾ ਹੈ ਔਰ ਪਿੰਡ ਤੋਂ ਉੱਠ ਕੇ ਹੀ ਇੱਕ ਮੁਕਾਮ ਜਿਹੜਾ ਕੋਈ ਹਾਸਲ ਕਰਦਾ। ਬੇਸ਼ੱਕ ਕੋਈ ਵੱਡੇ ਸ਼ਹਿਰਾਂ 'ਚ ਵਸ ਜਾਂਦੇ ਨੇ, ਚਾਹੇ ਚੰਡੀਗੜ੍ਹ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ, ਬੰਬੇ ਦੀ ਗੱਲ ਕਰੀਏ ਜਾਂ ਵਿਦੇਸ਼ ਦੀ ਗੱਲ ਕਰੀਏ, ਤਾਂ ਉਹ ਕਲਾਕਾਰ ਜ਼ਰੂਰ ਬਾਹਰ ਜ਼ਰੂਰ ਵਸ ਜਾਂਦੇ, ਲੇਕਿਨ ਪਿੰਡਾਂ ਨਾਲ ਜੁੜਾਵ ਹੁੰਦਾ। ਔਰ rajvir jawanda ਉਹ ਕਲਾਕਾਰ ਸੀ ਜਿਹੜਾ ਪਿੰਡ ਨਾਲ ਅੰਤਿਮ ਕਹਿ ਲਓ ਕਿ ਉਹਦੇ ਨਾਲ ਜੁੜਿਆ ਹੋਇਆ ਸੀਗਾ। ਤੁਸੀਂ ਦੇਖੋ ਕਿ ਹਸਪਤਾਲ ਵਿੱਚ ਵੀ ਜਿਹੜੇ ਕਲਾਕਾਰ ਤਾਂ ਅਸੀਂ ਦੇਖੇ, ਲੇਕਿਨ ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਉਹਦੇ ਪਿੰਡੋਂ ਵੀ ਹਾਲ ਚਾਲ ਪਤਾ ਕਰਨ ਗਏ ਹੋਣੇ, ਬੇਸ਼ੱਕ ਉਹ ਚਾਹੇ ਨਹੀਂ ਆਏ ਕੈਮਰੇ ਦੇ ਸਾਹਮਣੇ। ਔਰ ਅੱਜ ਜਿਸ ਨਾਲ ਵੀ ਅਸੀਂ ਗੱਲ ਕੀਤੀ ਹੈ, ਜਿਸ ਜਿਸ ਮਰਜ਼ੀ ਨੂੰ ਤੁਸੀਂ ਪਿੰਡ 'ਚ ਪੁੱਛ ਲਓ, ਤੁਸੀਂ ਹੈਰਾਨ ਹੋ ਜਾਓਗੇ ਕਿ ਇੱਕ ਵੀ ਸ਼ਖਸ ਜਿਹੜਾ ਹੈਗਾ ਉਹ ਅੱਖ ਉਹਦੀ ਨਾ ਭਰੀ ਹੋਏ। ਜਿੱਦਾਂ ਮੈਂ ਜ਼ਿਕਰ ਕੀਤਾ ਕਿ ਰੋਟੀ ਤੱਕ ਨਹੀਂ ਪੱਕੀ ਇਸ ਪਿੰਡ 'ਚ, ਸੋਚੋ ਕਿੰਨਾ ਇਸ ਪਿੰਡ ਨਾਲ ਲਗਾਵ, ਪਿੰਡਾਂ ਵਾਲਿਆਂ ਨਾਲ ਲਗਾਵ ਸੀ ਰਾਜਵੀਰ ਦਾ। ਔਰ ਚਾਹੇ ਅਸੀਂ ਛੋਟੇ ਬੱਚੇ ਨਾਲ ਗੱਲ ਕੀਤੀ ਕਿ ਉਹਦੇ ਨਾਲ ਵੀ ਉਹਨੇ ਫੋਟੋ ਖਿਚਾਈ ਜੀ, ਔਰ ਜਿੱਥੇ ਗੱਡੀ ਕਈ ਵਾਰ ਨਿਕਲਦੇ ਹੋਏ ਜਾਂਦੇ ਹੋਏ ਕਿਸੇ ਨੂੰ ਰੋਕ ਲਿਆ ਜਾਂ ਕਿਸੇ ਨੇ ਹੱਥ ਦੇ ਲਿਆ, ਤਾਂ ਐ ਨਹੀਂ ਕਿ ਬਿਨਾਂ ਮਿਲੇ ਰਾਜਵੀਰ ਗਿਆ ਹੋਏ, ਰੁਕ ਕੇ ਗੱਡੀ ਰੋਕ ਕੇ ਔਰ ਪੂਰਾ ਸਤਿਕਾਰ ਨਾਲ ਗੱਲ ਕਰਕੇ ਹਾਲ ਚਾਲ ਪੁੱਛ ਕੇ ਤਾਂ ਰਾਜਵੀਰ ਅੱਗੇ ਵੱਧਦਾ ਸੀ। ਇਹ ਪਿੰਡ ਵਾਲਿਆਂ ਦਾ ਕਹਿਣਾ ਹੈ। ਤਾਂ ਇਹ ਕਮਾਈ ਹੈ, ਜਿੱਦਾਂ ਪਹਿਲਾਂ ਵੀ ਜ਼ਿਕਰ ਕਰਦੇ ਸੀ ਕਿ ਇਹ ਇੱਕ ਸ਼ਖਸ ਦੀ ਕਮਾਈ ਹੈ। ਸ਼ੋਹਰਤ ਦੌਲਤ ਤੋਂ ਇਲਾਵਾ ਇਹ ਜਿਹੜੀ ਕਮਾਈ ਹੁੰਦੀ ਹੈ, ਮੈਨੂੰ ਲੱਗਦਾ ਇਹੀ ਇੱਕ ਵੱਡੀ ਕਮਾਈ ਹੁੰਦੀ ਹੈ। ਔਰ ਇਸੇ ਕਰਕੇ ਅੱਜ ਦੇਖੋ ਕਿ ਪਿੰਡ ਵਿੱਚ ਹਰ ਇੱਕ ਪਿੰਡ ਵਾਸੀ ਅੱਜ ਉਹਨਾਂ ਦੇ ਘਰ ਵੱਲ ਰੁਖ ਕੀਤਾ ਹੋਇਆ ਅੰਤਿਮ ਦਰਸ਼ਨ ਕਰਨ ਲਈ। ਆਸ-ਪਾਸ ਦੇ ਪਿੰਡਾਂ 'ਚ ਵੀ ਲੋਕ ਇੱਥੇ ਆਏ ਨੇ। ਔਰ ਬਹੁਤ ਛੋਟੀ ਉਮਰ ਸੀ, 35 ਸਾਲ ਦੀ ਉਮਰ। ਔਰ ਸ਼ੌਕ ਖਾਲੀ ਬਾਈਕਿੰਗ ਦਾ ਇਹ ਨਹੀਂ ਕਿ 8-10 ਸਾਲ ਪਹਿਲਾਂ ਤੋਂ, ਬਚਪਨ ਤੋਂ ਅਸੀਂ ਜਿੱਦਾਂ ਜ਼ਿਕਰ ਕੀਤਾ ਕਿ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਮੋਟਰਸਾਈਕਲ ਦਵਾਈ ਸੀ, ਯਾਨੀ ਕਿ ਪਹਿਲਾਂ ਤੋਂ ਹੀ ਇੱਕ ਸ਼ੌਕ ਜਿਹੜਾ ਸੀਗਾ ਕਿ ਬਾਈਕ ਚਲਾਉਣ ਦਾ ਸ਼ੌਕ ਕਹਿ ਲਓ, ਐਡਵੈਂਚਰ ਦਾ ਸ਼ੌਕ ਹੁੰਦਾ ਬੱਚਿਆਂ ਨੂੰ, ਉਹ ਬਚਪਨ ਤੋਂ ਹੀ ਸੀਗਾ। ਕਿਸੇ ਨੂੰ ਖਿਡਾਰੀ ਬਣਨ ਦਾ ਸ਼ੌਕ ਸੀ, ਜਿੱਦਾਂ ਕਬੱਡੀ ਵੀ ਖੇਡਦੇ ਸੀ, ਲੇਕਿਨ ਬਾਈਕਿੰਗ ਦਾ ਸ਼ੌਕ ਉਹਨਾਂ ਨੂੰ ਸ਼ੁਰੂ ਤੋਂ ਹੀ ਸੀ ਬਾਈਕ ਚਲਾਉਣ ਦਾ। ਔਰ ਫਿਰ ਬੜੀ ਸੇਫ ਡਰਾਈਵ, ਯਾਨੀ ਕਿ ਪੂਰਾ ਗੇਅਰ ਪਾ ਕੇ ਆਉਣਾ, ਸਾਰਾ ਕਿੱਟ ਹੁੰਦੀ ਹੈ ਜਿੱਦਾਂ ਲੇਹ ਲਦਾਖ ਤੱਕ ਜਾਣਾ ਤਾਂ। ਲੇਕਿਨ ਇੱਕ ਨਿਯਤੀ ਨੂੰ ਜਿਹੜਾ ਮਨਜ਼ੂਰ ਹੈ ਮਹਿੰਦਰ, ਉਹਨੂੰ ਸ਼ਾਇਦ ਨਹੀਂ ਕੋਈ ਟਾਲ ਸਕਿਆ। ਔਰ ਉਹੀ ਇਹ ਦੇਖਣ ਨੂੰ ਵੀ ਮਿਲਿਆ ਕਿ 11 ਦਿਨ ਤੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਤੋਂ ਬਾਅਦ ਰਾਜਵੀਰ ਆਪਣੀ antim yatra ਤੇ ਹੈ। ਲੜਾਈ ਜੰਗ ਜਿਹੜੀ ਹੈਗੀ ਹੈ ਲੜੀ ਉਹਨੇ 11 ਦਿਨ ਤੱਕ, ਕੋਸ਼ਿਸ਼ ਕੀਤੀ ਜੀਣ ਦੀ, ਜਜ਼ਬਾ ਜਿਹੜਾ ਸੀਗਾ ਅੰਦਰ ਰਾਜਵੀਰ ਦੇ ਉਹ ਦਿਖਾਇਆ, ਲੇਕਿਨ ਇੱਕ ਥਾਂ ਤੇ ਆ ਕੇ, ਇੱਕ ਵਕਤ ਤੇ ਆ ਕੇ ਕੁਝ ਵੀ ਨਹੀਂ ਚੱਲਦਾ। ਔਰ ਡਾਕਟਰਸ ਨੇ ਜਦੋਂ ਮੈਡੀਕਲ ਬੁਲੇਟਿਨ ਸਾਨੂੰ ਯਾਦ ਆਉਂਦਾ ਸੀ ਤਾਂ ਉਹ ਜਿਹੜੀ ਵਰਡ ਯੂਜ਼ ਕੀਤੇ ਜਾਂਦੇ ਸੀ ਉਹ ਵੀ ਜ਼ਿਹਨ ਵਿੱਚ ਹੈ, ਕਿਉਂਕਿ ਸਾਥੀ ਕਲਾਕਾਰ ਬਾਹਰ ਆ ਕੇ ਜਦੋਂ ਕਹਿੰਦੇ ਸੀ ਕਿ ਹਲਕੀ ਜਿਹੀ ਉਮੀਦ ਜਗੀ ਹੈ, ਤਾਂ ਸਾਰੇ ਬਿਲਕੁਲ ਇੱਕ ਅੰਦਰੋਂ ਵੀ ਆਂਦਾ ਸੀ ਕਿ ਚਲੋ ਰੱਬ ਕਰੇ ਕਿ ਛੇਤੀ ਠੀਕ ਹੋ ਜੇ, ਰੱਬ ਕਰੇ ਕਿ ਉੱਠ ਪਏ, ਭਾਵੇਂ ਟਾਈਮ ਲੱਗ ਜਾਏ ਪਰ ਠੀਕ ਹੋ ਜਾਏਗਾ।